thank you ਜਨ ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਤਨ ਤਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਉਤੇ ਹਰ ਸਾਲ ਗੁਰਦੁਆਰਾ ਬੰਗਲਾ ਸਾਹਿਬ 에 ਜਿੱਥੇ ਚਿੱਤਰ ਪ੍ਰਦਰਸ਼ਨੀ ਲਾਈ ਜਾਂਦੀ ਹੈ ਉੱਤੇ ਸਾਹਿਤ ਦੇ ਜਿਹੜੀ ਜਾਣਕਾਰੀ ਦੇਣ ਵਾਸਤੇ ਸਾਹਿਦੀ ਸਮਗਰੀਆਂ ਵਾਸੇ ਪ੍ਰਦਰਸ਼ਨੀ ਜਿਹੜੀ ਸਰੋਵਰ ਦੇ ਕੰਡੇ ਤੇ ਲਾਈ ਜਾਂਦੀ ਅੱਜ ਉਹਦਾ ਉਦਘਾਟਨ ਹੋਇਆ ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇੱਥੇ ਪ੍ਰਦਰਸ਼ਨੀਆਂ ਇਹ ਚਿੱਤਰ ਪ੍ਰਦਰਸ਼ਨੀਆਂ ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਨਾ ਕਿਸੇ ਦੇ ਨਾਲ ਸਹਿਯੋਗ ਦੇ ਨਾਲ ਔਰ ਭਾਈ ਵੀਰ ਸਿੰਘ ਸਦਨ ਵੱਲੋਂ ਨਾਲ ਉਹਨਾਂ ਦੀ ਡਿਊਟੀ ਲਈ ਗਈ ਸੀ ਇੱਥੇ ਚਿੱਤਰ ਪ੍ਰਦਰਸ਼ਨੀ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਨਾਲ-ਨਾਲ ਇਸ ਵਾਰੀ 350 ਸਾਲਾ ਗੁਰਤੇਗ ਬਾਧਰ ਸਾਹਿਬ ਦਾ ਜਿਹੜਾ ਹੈ ਉਸ ਇਤਿਹਾਸ ਨੂੰ ਵੀ ਇੱਥੇ ਦਿਖਾਇਆ ਜਾਏ ਉਹਨਾਂ ਦੀਆਂ ਪ੍ਰਦਰਸ਼ਨੀਆਂ ਉਹਨਾਂ ਦੇ ਸ਼ਸਤਰ ਉਹਨਾਂ ਦੀਆਂ ਫੋਟੋਆਂ ਲਾਈਆਂ ਗਈਆਂ ਔਰ ਇਹ ਜਿਹੜੀ ਪ੍ਰਦਰਸ਼ਨੀ ਹੈ ਜਦ ਦੂਰ ਦਰਾਡੇ ਤੋਂ ਲੋਕ ਗੁਰਦੁਆਰਾ ਸਾਹਿਬ ਆ ਕੇ ਨਕਮਸਤਕ ਹੁੰਦੇ ਨੇ ਇਤੋ ਬਹੁਤ ਵੱਡੀ ਇੱਕ ਮੈਂ ਕਹੇ ਸਕਦਾ ਕਿ ਬੜੀ ਬੁਲੀ ਜਾਣਕਾਰੀ ਲੈ ਕੇ ਜਾਂਦੇ ਨੇ ਅਸੀਂ ਕਿਤੇ ਇਤਿਹਾਸ ਦੀ ਔਰ ਇਸ ਪ੍ਰਥਾ ਨੂੰ ਜੀ ਹਰ ਸਾਲ ਕੰਟੀਨਿਊ ਰੱਖਿਆ ਹੋਇਆ ਔਰ ਇਹ ਜਿਹੜੀ ਪ੍ਰਦਰਸ਼ਨੀ ਅੱਜ ਇੱਥੇ ਸ਼ੁਰੂ ਕੀਤੀ ਗਈ ਹੈ ਔਰ ਮੈਂ ਐ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ 10 ਤਰੀਕ ਤੱਕ ਅੱਜ ਪਹਿਲੀ ਨੂੰ ਸ਼ੁਰੂ ਕੀਤੀ ਹੈ ਪਹਿਲੀ ਨਵੰਬਰ ਨੂੰ 10 ਨਵੰਬਰ ਤੱਕ ਦੀ ਪ੍ਰਦਰਸ਼ਨੀ ਔਰ ਨਾਲ ਜਿਹੜੀ ਸਹਿਤੀ ਦੀ ਜਿਹੜੀ ਪ੍ਰਦਰਸ਼ਨੀ ਲਾਈ ਗਈ ਹੈ ਇਹ ਦੋਨੋਂ ਪ੍ਰਦਰਸ਼ਨੀਆਂ ਜਿਹੜੀਆਂ ਇਹਨੇ ਉਹ ਚੱਲਣ ਗਿਆ ਉੱਥੇ ਆ ਕੇ ਤੁਸੀਂ ਸਿੱਕ ਇਤਿਹਾਸ ਦੀਆਂ ਕਿਤਾਬਾਂ ਵੀ ਲੈ ਸਕਦੇ ਹੋ ਸਿੱਕ ਇਤਿਹਾਸ ਨਾਲ ਜਾਣਕਾਰੀ ਕਰਦੇ ਹੋਏ ਜਿਹੜੇ ਘਰਾਂ ਲਈ ਸਮਗਰੀਆਂ ਨੇ ਉਵੀ ਇੱਥੇ ਉਪਲਬਧ ਕਰਾਇਆ ਜਾਂਦੀਆਂ ਨੇ ਔਰ ਆਪਣੇ ਵਿਰਸੇ ਨੂੰ ਸਾਂਭਣ ਵਸੇ ਜੋ ਜੋ ਵੀ ਇੱਥੇ ਅਸੀਂ ਅ ਚੀਜ਼ਾਂ ਮੁਹੱਈਆ ਕਰਾ ਸਕਦੇ ਹਾਂ ਤਾਂ ਕਿ ਲੋਕ ਇੱਥੇ ਆ ਕੇ ਜਾਣੂ ਹੋ ਸਕਣ ਸਾਡੀ ਨਵੀਂ ਪਨੀਰੀ ਆ ਕੇ ਇਸ ਚੀਜ਼ ਤੋਂ ਜਾਣੂ ਹੋ ਸਕੇ ਅੱਜ ਇਹ ਪ੍ਰੋਗਰਾਮ ਇੱਥੇ ਸ਼ੁਰੂਆਤ ਕੀਤੀ ਗਈ ਸਤਗੁਰ ਨਾਨਕ ਪ੍ਰਗਟਿਆ ਮਿੱਟੀ ਤੋਂ ਹੰਦ ਜਗ ਚਾਨਣ ਹੋਆ ਜੋ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਭੁਲਵਾ ਪਹਿਲੀ ਪਾਤਸ਼ਾਹੀ ਤੁੰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਈ ਵੀਰ ਸਿੰਘ ਸਦਨ ਔਰ ਪੰਜਾਬ ਐਂਡ ਸਿੰਧ ਬੈਂਕ ਔਰ ਅਲੱਗ-ਅਲੱਗ ਪਬਲਿਸ਼ਰਸ ਦੇ ਸਹਿਯੋਗ ਦੇ ਨਾਲ ਇਹ ਪ੍ਰਦਰਸ਼ਨੀ ਲਗਾਈ ਗਈ ਹੈ ਜਿਸ ਦੇ ਵਿੱਚ ਬਹੁਤ ਸਾਰੀਆਂ ਜੋ ਪੇਂਟਿੰਗਸ ਹਨ ਜੋ ਗੁਰੂ ਸਾਹਿਬ ਦੀਆਂ ਜੋ ਪ੍ਰਾਤਨ ਸਮੇਂ ਦੀਆਂ ਪੇਂਟਿੰਗਸ ਹਨ ਉਹਨਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ ਔਰ ਅਲੱਗ-ਅਲੱਗ ਪਬਲਿਸ਼ਰਸ ਵੱਲੋਂ ਜੋ ਧਾਰਮਿਕ ਪੁਸਤਕਾਂ ਹਨ ਜੋ ਇਤਿਹਾਸਿਕ ਪੁਸਤਕਾਂ ਹਨ ਸਿੱਖੀ ਦੇ ਨਾਲ ਸੰਬੰਧਿਤ ਪੁਸਤਕਾਂ ਹਨ ਉਹ ਸਾਰੀਆਂ ਪੁਸਤਕਾਂ ਇਸ ਪ੍ਰਦਰਸ਼ਨੀ ਦੇ ਵਿੱਚ ਲਗਾਈਆਂ ਗਈਆਂ ਹਨ ਨਾਲ ਹੀ ਸਿੱਖੀ ਦੇ ਨਾਲ ਸੰਬੰਧਿਤ ਕਸ਼ੇਰੇ, ਕਿਰਪਾਨ, ਕੰਗੇ, ਕੜੇ ਅਤੇ ਹੋਰ ਸਿੱਖੀ ਨਾਲ ਸੰਬੰਧਿਤ ਵਸਤਾਂ ਉਹਨਾਂ ਦੇ ਸਟਾਲ ਜਿਹੜੇ ਉਹ ਵੀ ਲੱਗੇ ਆ ਮਕਸਦ ਇਹ ਹੈ ਕਿ ਹਰ ਤਰੀਕੇ ਦੇ ਨਾਲ ਜੋ ਬੱਚਾ, ਮਾਈ, ਭਾਈ, ਨੌਜਵਾਨ ਇੱਥੇ ਆਏ ਉਸ ਨੂੰ ਹਰ ਚੀਜ਼ ਦਾ ਪਤਾ ਲੱਗ ਸਕੇ ਕਿ ਸਾਡਾ ਇਤਿਹਾਸ ਕੀ, ਸਾਡਾ ਪ੍ਰਾਤਨ ਕੀ ਸੀ, ਅੱਜ ਕੀ ਹੈ ਔਰ ਇਹ ਤਸਵੀਰਾਂ ਦੇ ਜਰੀਏ ਉਹਨਾਂ ਨੂੰ ਪਤਾ ਚੱਲ ਸਕੇ ਆਪਣੇ ਇਤਿਹਾਸ ਦਾ ਔਰ ਨਾਲ ਹੀ ਜਿਨ੍ਹਾਂ ਨੂੰ ਕੋਈ ਧਾਰਮਿਕ ਚੀਜ਼ਾਂ ਖਰੀਦਣੀਆਂ ਉਹ ਵੀ ਖਰੀਦ ਸਕਣ ਸੋ ਇਹ ਹਰ ਸਾਲ ਉਪਰਾਲਾ ਕੀਤਾ ਜਾਂਦਾ ਇਸ ਸਾਲ ਵੀ ਉਪਰਾਲਾ ਕੀਤਾ ਗਿਆ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾਉਂਦੇ ਹੋਏ ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਹੈ ਕਿ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਜੇ ਤੁਸੀਂ ਆਓ ਤੇ ਇਸ ਪ੍ਰਦਰਸ਼ਨੀ ਦੇ ਵਿੱਚ ਵੀ ਜਰੂਰ ਆਪਣੇ ਜਿਹੜਾ ਹੋ ਕੇ ਜਾਓ ਤਾਂ ਕਿ ਇੱਥੇ ਤੁਹਾਨੂੰ ਬੇਸ਼ਕੀਮਤੀ ਜੋ ਇਤਿਹਾਸ ਜੋ ਤਸਵੀਰਾਂ ਉਸ ਦੇ ਬਾਰੇ ਜਾਣਕਾਰੀ ਮਿਲ ਸਕੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸੰਬੰਧਿਤ ਜੋ ਹਰ ਸਾਲ ਪ੍ਰਦਰਸ਼ਨੀ ਇੱਥੇ ਲਗਾਈ ਜਾਂਦੀ ਹੈ ਇਸ ਦਾ ਮਨੋਰਥ ਇਹੋ ਹੀ ਹੈ ਕਿ ਆਪਣੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਾਉਣਾ ਜਿਹੜੀ ਇਹ ਚਿੱਤਰ ਪ੍ਰਦਰਸ਼ਨੀ ਹੈ ਦੇ ਵਿੱਚ ਕੁਝ ਚਿੱਤਰ ਜਿਹੜੇ ਨੇ ਪੁਰਾਤਨ ਨੇ ਔਰ ਇਸ ਵਾਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਨਾਲ ਨਾਲ ਗੁਰਤੇਗ ਬਹਾਦਰ ਸਾਹਿਬ ਦਾ ਜੋ 350 ਸਾਲਾਂ ਸ਼ਹਾਦਤ ਦਾ ਦਿਹਾੜਾ ਆ ਰਿਹਾ ਉਹਦੇ ਵੀ ਕੁਝ ਚਿੱਤਰ ਤੇ ਕੁਝ ਆਪਣੇ ਸ਼ਸਤਰ ਪੁਰਾਤਨ ਜਿਹੜੇ ਰਾਇਲ ਫੈਮਲੀਆ ਕੋਲ ਰਿਆਸਤਾਂ ਦੇ ਕੋਲ ਸੀਗੇ ਉਹਨਾਂ ਦੇ ਵੀ ਚਿੱਤਰ ਲਗਾਏ ਗਏ ਨੇ ਮੈਂ ਦਿੱਲੀ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆ ਕੇ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ ਆਪਣੇ ਬੱਚਿਆਂ ਨੂੰ ਇਹ ਸਾਰਾ ਇਤਿਹਾਸ ਪੜਾਓ ਇਤਿਹਾਸ ਯਾਦ ਕਰਾਓ ਇਤਿਹਾਸ ਤੋਂ ਜਾਣੂ ਕਰਾਓ ਇਹ ਇਤਿਹਾਸ ਹੀ ਆਪਣਾ ਸਰਮਾਇਆ ਹੈ ਬੱਚਿਆਂ ਨੂੰ ਦੇਣ ਵਾਲੀ ਇੱਕੋ ਹੀ ਜਾਇਦਾਦ ਹੈ ਉਹ ਹੈ ਇਤਿਹਾਸ ਆਪਣੀ ਬੋਲੀ ਆਪਣਾ ਵਿਰਸਾ ਜੇ ਅਸੀਂ ਆਪਣੇ ਬੱਚਿਆਂ ਨੂੰ ਇਹ ਇਤਿਹਾਸ ਨਹੀਂ ਨਾ ਦੇ ਸਕੇ ਤੇ ਜਿਹੜਾ ਤੁਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਕੋਠੀਆਂ ਘਾਰਾਂ ਪੈਸੇ ਉਹ ਖੁੱਸ ਸਕਦੇ ਨੇ ਜੇ ਇਹ ਵਾਲਾ ਸਾਰਾ ਇਤਿਹਾਸ ਬੱਚਿਆਂ ਨੂੰ ਯਾਦ ਕਰਾਤਾ ਤੇ ਸਾਡੀ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇਗੀ ਤੇ ਗੁਰਮਤਿ ਗੁਰੂ ਸਾਹਿਬਾਂ ਦੇ ਉਪਦੇਸ਼ ਤੇ ਉਸ ਦੀ ਖੁਸ਼ਬੂ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚੇਗੀ। ਅੱਜ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਨਾਨਕ ਦੇਵ ਜੀ ਦਾ ਜਿਹੜਾ ਫਰਮਾਨ ਹੈ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ। ਜੇ ਉਸ ਟਾਈਮ ਜਦੋਂ ਗੁਰਨਾਨਕ ਦੇਵ ਜੀ ਸੰਸਾਰ ਵਿੱਚ ਆਏ ਸੀਗੇ ਉਸ ਟਾਈਮ ਦੁਨੀਆ ਵਰਦੀ ਕੁਰੂਤੀਆਂ ਇੱਥੇ ਫੈਲੀਆਂ ਹੋਈਆਂ ਸੀ ਉਹਨਾਂ ਨੂੰ ਦੂਰ ਕਰਦੇ ਹੋਏ ਉਸ ਅੰਧਕਾਰ ਨੂੰ ਦੂਰ ਕਰਦੇ ਹੋਏ ਗੁਰਨਾਨਕ ਦੇਵ ਜੀ ਦੀ ਜਿਹੜੀ ਫਲਸਫੀ ਹੈ ਉਹਨਾਂ ਨੇ ਜਿਹੜਾ ਮੰਤਰ ਦਿੱਤਾ ਸੀਗਾ ਹਾਂਜੀ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕੋ ਉਹ ਅੱਜ ਵੀ ਸਾਡੇ ਸਾਰੇ ਹੀ ਗੁਰਦੁਆਰਿਆਂ ਚੱਲਦਾ ਹੈਗਾ ਲੰਗਰ ਦੀ ਸੇਵਾ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀ ਉਹ ਚੱਲ ਰਹੀ ਹੈ ਪ੍ਰਦਰਸ਼ਨੀ ਇੱਥੇ ਲਗਾਈ ਹੈ ਔਰ ਅਸੀਂ ਇਤਿਹਾਸ ਨੂੰ ਜਾਣੂ ਕਰਾਉਣ ਵਾਸਤੇ ਇਹ ਹਰ ਸਾਲ ਇੱਥੇ ਲਗਾਉਂਦੇ ਹਾਂ ਇਸ ਕਰਕੇ ਸਾਰੀ ਸੰਗਤ ਨੂੰ ਅਪੀਲ ਹੈ ਕਿ ਵਾਧ ਚੜ ਕੇ ਇੱਥੇ ਆ ਕੇ ਗੁਰੂ ਨਾਨਕ ਦੇ ਜਿਹੜੇ ਫਲਸਰੂਪ ਨੇ ਉਹਨਾਂ ਨੂੰ ਦਰਸ਼ਨ ਕਰਨ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ